ਮੈਸੇਜ ਇਹੋ ਹੀ ਹੈ ਭਾਜੀ ਕਿ ਜਿਹੜਾ ਬੰਦਾ ਵਿਹਲਾ ਰਹੂਗਾ, ਉਹਨੇ ਲੜਾਈਆਂ ਝਗੜੇ ਤੇ ਕਰਨਾ ਹੀ ਆ।
ਤੁਸੀਂ ਸੁਖਮਨ ਜੀ ਦੀ ਗੱਲ ਕੀਤੀ ਹੈ, ਸੁਖਮਨ ਜੀ ਦੇ ਜਾਣ ਨਾਲ ਕਿੰਨਾ ਕੁ ਕਬੱਡੀ ਜਗਤ ਨੂੰ ਜਿਹੜਾ ਉਹ ਘਾਟਾ ਪਿਆ?
ਇਹ ਤੇ ਆਪਣੇ ਮਾਝੇ ਦੇ ਵਿੱਚ ਉਹਦਾ ਬਹੁਤਾ ਕਰੇਜ ਸੀ ਜੀ।
ਹੂੰ।
ਆਪਾਂ ਨੂੰ ਜੀ ਟਰੈਕਟਰ ਨਾਲ ਸਨਮਾਨਿਤ ਹੋਇਆ ਸੀ ਜੀ।
ਸਤਿ ਸ਼੍ਰੀ ਅਕਾਲ ਜੀ, The Summer News ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਅਸੀਂ ਅੱਜ ਅ, ਸੁਰ ਸਿੰਘ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਗਰਾਊਂਡ ਜਿਹੜੀ ਆ ਕਬੱਡੀ ਦੀ ਜਿਹੜੀ ਗਰਾਊਂਡ ਬਣੀ ਹੋਈ ਹੈ। ਇੱਥੇ ਬੈਂਕਾ ਬਾਜੂ ਜਿਹੜੇ ਉੱਥੇ ਪਹਿਲਵਾਨ ਬੱਚਿਆਂ ਨੂੰ ਕੋਚਿੰਗ ਦਿੰਦੇ ਆ, ਵਧੀਆ ਤਰੀਕੇ ਨਾਲ ਉਹ ਬੱਚਿਆਂ ਨੂੰ ਆਪਣੀ ਟ੍ਰੇਨਿੰਗ ਦੇ ਰਹੇ ਆ। ਤੁਸੀਂ ਦੇਖ ਰਹੇ ਹੋ ਸਾਹਮਣੇ ਬੱਚੇ ਕਿਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਖੇਡ ਰਹੇ ਨੇ ਤੇ ਪਹਿਲਵਾਨ ਜੀ ਉਹਨਾਂ ਨੂੰ ਖਿਡਾ ਰਹੇ ਆ। ਉਹ ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਸਬੰਧ ਦੇ ਵਿੱਚ ਕਿ ਕਿਸ ਤਰ੍ਹਾਂ ਨੇ ਉਹਨਾਂ ਇਹ ਇਹ ਆਪਣੀ ਸ਼ੁਰੂਆਤ ਕੀਤੀ ਤੇ ਕਿਸ ਤਰ੍ਹਾਂ ਬੱਚਿਆਂ ਨੂੰ ਉਹ ਟ੍ਰੇਨਿੰਗ ਦੇ ਰਹੇ। ਪਹਿਲਵਾਨ ਜੀ, ਕੀ ਨਾਂ ਆਪਣਾ?
ਮੇਰਾ ਨਾਂ ਜੀ ਬਾਜੂ ਬੈਂਕਾ ਜੀ।
ਤੇ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਤੁਸੀਂ ਆਪ ਤੇ ਮਿਹਨਤ ਕਰ ਰਹੇ ਹੋ ਤੇ ਨਾਲ ਬੱਚਿਆਂ ਨੂੰ ਜਿਹੜਾ ਕਰਾ ਰਹੇ ਹੋ, ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅ, ਅ, ਇਹਨਾਂ ਲੋਕਾਂ ਨੂੰ ਜਿਹੜੇ ਲੋਕ ਅ, ਨਸ਼ਿਆਂ ਵੱਲ ਜਾ ਰਹੇ ਨੇ ਜਾਂ ਕੋਈ ਹੋਰ ਕਿਸੇ ਵੱਲ ਲੜਾਈਆਂ ਝਗੜੇ ਕਰ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਤੇ ਮੈਸੇਜ ਇਹੋ ਹੀ ਹੈ ਭਾਜੀ ਕਿ ਜਿਹੜਾ ਬੰਦਾ ਵਿਹਲਾ ਰਹੂਗਾ, ਉਹਨੇ ਲੜਾਈਆਂ ਝਗੜੇ ਤੇ ਕਰਨਾ ਹੀ ਆ।
ਹੂੰ।
ਠੀਕ ਹੈ ਜੀ, ਜੋ ਬੰਦਾ ਗਰਾਊਂਡ ਦੇ ਨਾਲ ਜੁੜਿਆ ਹੋਊਗਾ, ਉਹ ਕਦੀ ਲੜੂਗਾ ਨਾ ਕਿਸੇ ਨਾਲ। ਤੇ ਆਪਾਂ ਤਾਂ ਇਹੋ ਅਪੀਲ ਕਰ ਸਕਦੇ ਹਾਂ ਕਿ ਸਾਰੇ ਜਾਣੇ ਆਪਣੇ ਗਰਾਊਂਡ ਜਾਓ, ਕੋਈ ਜਿੰਮ ਜਾਓ, ਕੁਝ ਆਪਦੇ ਮਾਂ ਪਿਓ ਦਾ ਨਾਂ ਰੌਸ਼ਨ ਕਰਕੇ ਦਿਖਾਓ।
ਤੁਸੀਂ ਬਹੁਤ ਵਧੀਆ ਅ, ਅ, ਆਪਣਾ ਨਾਂ ਰੋਸ਼ਨ ਕੀਤਾ ਹੈ। ਜਿਸ ਤਰ੍ਹਾਂ ਇਹ ਨ- ਕੋਈ ਨਾ ਕੋਈ ਜਦੋਂ ਇਹ ਇਹੋ ਜਿਹੇ ਕੰਮ ਸ਼ੁਰੂ ਕਰੀਏ ਜਾਂ ਪਰਿਵਾਰ ਦੀ ਸਪੋਰਟ ਹੁੰਦੀ ਜਾਂ ਕਿਸੇ ਸੱਜਣ ਮਿੱਤਰ ਦੀ ਸਪੋਰਟ ਹੁੰਦੀ ਆ ਜਾਂ ਕਿਸੇ ਪਿੰਡ ਦੇ ਸੱਜਣ ਨੇ ਸਪੋਰਟ ਕਰਦਾ ਕਿ ਤੂੰ ਇਸ ਪਾਸੇ ਹੈ, ਜਾਂ ਪਰਿਵਾਰ ਦਾ ਕੋਈ ਮੈਂਬਰ ਸਪੋਰਟ ਕਰਦਾ, ਤੁਹਾਨੂੰ ਕਿਹਨੇ ਕੀਤਾ ਇਸ ਵੱਲ ਆਉਣ ਨੂੰ?
ਜੀ ਆਪਾਂ ਨੂੰ ਸਪੋਰਟ ਆਪਣੇ ਘਰੋਂ ਬਹੁਤ ਜ਼ਿਆਦਾ ਸਪੋਰਟ ਆ। ਆਪਣੇ ਬੇਬੇ ਬਾਪੂ ਨੇ ਅਤੇ ਆਪਣੀਆਂ ਮੇਰੀਆਂ ਸਿਸਟਰਾਂ ਤਿੰਨ, ਉਹਨਾਂ ਨੇ ਬਹੁਤ ਸਪੋਰਟ ਕੀਤੀ ਆਪਣੀ।
ਹੂੰ।
ਅਤੇ ਮੈਂ ਇਸ ਕਰ ਉਹਨਾਂ ਦੇ ਬਦੌਲਤ ਹੀ ਮੈਂ ਆਇਆ ਗਰਾਊਂਡਾਂ ਦੇ ਵਿੱਚ ਆਇਆ ਜੀ।
ਠੀਕ ਹੈ।
ਠੀਕ ਹੈ ਜੀ, ਵੀ ਕੋਈ ਮੈਂ ਘਰ ਦਾ ਕੰਮ ਨਹੀਂ ਸੀ ਕਰਦਾ, ਬਸ ਮੈਨੂੰ ਇਹ ਕਹਿੰਦੇ ਕਿ ਤੁਸੀਂ ਕਬੱਡੀ ਖੇਡਣੀ ਆ ਬਸ। ਅਤੇ ਆਪਣੇ ਯਾਰ ਦੋਸਤ ਵੀ ਜਿਹੜੇ ਬਹੁਤ ਭਰਾਵਾਂ ਵਰਗੇ ਆਪਣੇ ਸਾਰੇ, ਉਹਨਾਂ ਨੇ ਬਹੁਤ ਸਪੋਰਟ ਕੀਤੀ ਆਪਣੇ ਨਾਲ, ਹਰ ਥਾਂ ਖੜ੍ਹਦੇ ਆਪਣੇ ਨਾਲ।
ਪਹਿਲਵਾਨ ਜੀ, ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਵੀ ਆਇਆ ਸੀ ਇੱਕ ਤਰ੍ਹਾਂ ਕਿ ਤੁਹਾਡੇ ਸੱਟ ਦੇ ਉੱਤੇ ਸੱਟ ਲੱਗ ਗਈ ਸੀ ਤੇ ਤੇ ਕਾਫੀ ਸਮਾਂ ਤੁਹਾਨੂੰ ਜਿਹੜਾ ਕਬੱਡੀ ਤੋਂ ਪਾਸੇ ਰਹਿਣਾ ਪਿਆ ਸੀ।
ਹਾਂਜੀ ਹਾਂਜੀ, ਇਹ ਮੇਰੇ ਸੱਟ ਨਾਲ ਦੋ ਹਜ਼ਾਰ ਅੱਠ 'ਚ ਲੱਗੀ ਜੀ। ਉਦੋਂ ਮੈਂ ਨਾ ਆਪਰੇਟ ਕਰਾਇਆ ਸੀ ਅਤੇ ਫਿਰ ਉਹ ਤੋਂ ਬਾਅਦ 'ਚ ਮੈਂ ਦੋ ਹਜ਼ਾਰ ਬਾਰਾਂ 'ਚ ਵੀ ਮੇਰੇ ਸੱਟ ਲੱਗੀ ਅਤੇ ਉਹ ਤੋਂ ਬਾਅਦ 'ਚ ਫਿਰ ਮੇਰਾ ਇੰਗਲੈਂਡ ਦਾ ਵੀਜ਼ਾ ਲੱਗਿਆ।
ਹੂੰ।
ਠੀਕ ਹੈ ਜੀ, ਅਤੇ ਉਧਰੋਂ ਵੀਜ਼ਾ ਲੱਗ ਗਿਆ, ਉੱਧਰੋਂ ਅੱਖ 'ਤੇ ਸੱਟ ਲੱਗ ਗਈ ਮੇਰੇ ਅਤੇ ਮੈਂ ਕਿਹਾ ਮੈਂ ਨਹੀਂ ਜਾਣਾ। ਫਿਰ ਆਪਣਾ ਸੁਖਮਨ ਆਪਣਾ ਭਰਾ ਸੀ, ਉਹਨੇ ਮੈਨੂੰ ਕਿਹਾ ਨਹੀਂ ਆਪਾਂ ਜਾਣਾ ਵਾ ਅਤੇ ਤੂੰ ਜਾ। ਅਤੇ ਫਿਰ ਮੈਂ ਨਾ ਉਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਮੈਂ ਅੱਖ ਲੱਗੀ ਸੱਟ ਤੇ ਮੈਂ ਬਾਹਰ ਚਲ ਗਿਆ ਜੀ। ਅਤੇ ਉਸ ਤੋਂ ਬਾਅਦ ਤੇਰਾਂ 'ਚ ਮੈਂ ਗਿਆ, ਫਿਰ ਮੈਂ ਗਿਆ ਜੀ ਪੰਦਰਾਂ ਸੋਲਾਂ 'ਚ ਗਿਆ, ਫਿਰ ਮੁੰਡੇ 'ਚ ਵੀ ਚਲ ਗਿਆ ਅਤੇ ਫਿਰ ਮੈਂ ਕੈਨੇਡਾ ਗਿਆ ਜੀ ਫਿਰ ਸੀਜ਼ਨ, ਠੀਕ ਹੈ ਜੀ। ਅਤੇ ਮੁੜ ਕੇ ਫਿਰ ਮੈਂ ਉੱਥੇ ਵਰਕ ਪਰਮਿਟ ਕਰਕੇ ਆ ਗਿਆ ਸੀ ਕੈਨੇਡਾ ਤੋਂ। ਹਾਂਜੀ
ਤੁਸੀਂ ਅ, ਸੁਖਮਨ ਜੀ ਦੀ ਗੱਲ ਕੀਤੀ ਹੈ, ਸੁਖਮਨ ਜੀ ਦੇ ਜਾਣ ਨਾਲ ਕਿੰਨਾ ਕੁ ਕਬੱਡੀ ਜਗਤ ਨੂੰ ਜਿਹੜਾ ਉਹ ਘਾਟਾ ਪਿਆ?
ਜੀ, ਘਾਟਾ ਤਾਂ ਬਹੁਤ ਪਿਆ ਜੀ। ਉਹ ਇੱਕ ਬੰਦਾ ਸਟਾਰ ਸੀ, ਲੈਜੈਂਡ ਬੰਦਾ ਸੀ ਉਹ, ਠੀਕ ਹੈ ਜੀ। ਉੱਥੇ ਇੱਥੇ ਆਪਣੇ ਮਾਝੇ ਦੇ ਵਿੱਚ ਉਹਦਾ ਬਹੁਤਾ ਕਰੇਜ ਸੀ ਜੀ।
ਹੂੰ ਹੂੰ।
ਜਦੋਂ ਮੈਚ ਮੂਚ 'ਤੇ ਜਾਂਦਾ ਸੀ ਅਤੇ ਜਦੋਂ ਅਖਾੜਾ ਬੱਝਾ ਹੁੰਦਾ ਸੀ, ਹਾਲੇ ਉਹਨੇ ਤੁਰਿਆ ਜਾਂਦਾ ਸੀ ਅਤੇ ਲੋਕ ਚੀਕਾਂ ਕਿਲਕਾਰੀਆਂ ਮਾਰਨ ਲੱਗ ਪੈਂਦੀਆਂ ਸੀ ਕਿ ਸੁਖਮਨ ਆ ਗਿਆ ਜੀ।
ਸਭ ਤੋਂ ਜ਼ਿਆਦਾ ਗੋਪੀ ਤੇ ਗੋਪੀ ਫਰੰਦੀਪੁਰ ਤੇ ਇਹਨਾਂ ਦੀ ਜਿਹੜੀ ਕਬੱਡੀ ਉਹ ਮੰਨੀ ਜਾਂਦੀ ਸੀ।
ਹਾਂਜੀ ਹਾਂਜੀ, ਦੋਵਾਂ ਜਣਿਆਂ ਦਾ ਬਹੁਤ ਮੈਚ ਟੱਫ ਹੁੰਦਾ ਸੀ ਸਾਡਾ, ਉੱਧਰੋਂ ਸੁਖਮਨ ਦਾ ਅਤੇ ਗੋਪੀ ਦਾ, ਅਤੇ ਬਹੁਤ ਵਧੀਆ ਮੈਚ ਹੁੰਦਾ ਸੀ ਅਤੇ ਦੁਨੀਆ ਵੀ ਬੜੀ ਵੇਖਦੀ ਸੀ ਉਹਨਾਂ ਨੂੰ ਦੋਵਾਂ ਨੂੰ, ਠੀਕ ਹੈ ਜੀ।
ਹੂੰ ਹੂੰ ਹੂੰ
ਅਤੇ ਦੋਵੇਂ ਜਿਹੜੇ ਬੰਦੇ ਸੀ ਕਿ ਦੋਵਾਂ ਦੀ ਜਿਹੜੀ ਹਾਈਟ ਬਹੁਤ ਜ਼ਿਆਦਾ ਹੈ ਨਾ, ਅਤੇ ਉਹਨਾਂ ਕਰਕੇ ਦੁਨੀਆ ਬਹੁਤ ਪਸੰਦ ਕਰਦੀ ਸੀ ਉਹਨਾਂ ਨੂੰ।
ਹੂੰ। ਭਲਵਾਨ ਜੀ, ਜੇ ਗੱਲ ਕਰੀਏ ਤਾਂ ਤੁਸੀਂ ਵੀ ਬੜੇ ਲੰਮੇ ਸਮੇਂ ਤੋਂ ਕਬੱਡੀ ਖੇਡ ਰਹੇ ਹੋ, ਕਿਹੜੀ ਚੀਜ਼ ਨਾਲ ਲੋਕਾਂ ਵੱਲੋਂ, ਦਰਸ਼ਕਾਂ ਵੱਲੋਂ ਤੁਹਾਡਾ ਜਿਹੜਾ ਮਾਣ ਸਤਿਕਾਰ ਕੀਤਾ?
ਆਪਾਂ ਨੂੰ ਜੀ ਟਰੈਕਟਰ ਨਾਲ ਸਨਮਾਨਿਤ ਹੋਇਆ ਸੀ ਜੀ, ਅਤੇ ਇੱਕ ਆਪਣੇ ਪਿੰਡ ਆਪਣੇ ਨੇ ਦਿੱਤਾ ਸੀ ਮੋਟਰਸਾਈਕਲ, ਆਪਣੇ ਯਾਰ ਦੋਸਤ ਆ ਫਰਾਂਸ ਤੋਂ ਜੱਸਾ ਦਰਸ਼ਨ ਹੋਣੀ, ਉਹਨਾਂ ਨੇ ਆਪਾਂ ਨੂੰ ਬੁਲਟ ਸਨਮਾਨਿਤ ਕੀਤਾ ਸੀ ਜੀ।
ਹੂੰ।
ਹਾਂਜੀ, ਅਤੇ ਹੁਣ ਇੱਕ ਜਾਦਾ ਨਾਗਰਾ ਸੀ ਅਤੇ ਪਿਛਲੇ ਸੀਜ਼ਨ ਉਹਨਾਂ ਉਹਨਾਂ ਨੇ ਬੁਲਟ ਸਨਮਾਨ ਕੀਤਾ। ਫਿਰ ਆਪਾਂ ਨੂੰ ਇੱਕ ਨਾ ਗੱਡੀ ਸਨਮਾਨਿਤ ਹੋਈ ਸਵਿਫਟ, ਹਾਂਜੀ, ਉਹ ਵੀ ਆਪਣੇ ਐਨ ਆਰ I club he Belgium ਵੱਲ ਅਤੇ ਰੋਲ ਸਪੋਰਟਸ ਕਲੱਬ ਬੈਲਜੀਅਮ, ਰਿੰਕੂ ਸਮਰੇ ਹੋਣੀ, ਮਿੱਤਾ ਫਰਵਾਈ, ਇਹ ਬੰਦਿਆਂ ਨੇ ਆਪਾਂ ਨੂੰ ਗੱਡੀ ਨਾਲ ਸਨਮਾਨਿਤ ਕੀਤਾ ਜੀ।
ਠੀਕ ਹੈ ਭਲਵਾਨ ਜੀ, ਜੇ ਗੱਲ ਕਰੀਏ ਤਾਂ ਅ, ਅੱਜ ਦੀ ਨੌਜਵਾਨ ਪੀੜ੍ਹੀ ਦੀ ਆਪਾਂ ਗੱਲ ਕਰੀਏ, ਵੇਖੋ ਤੁਸੀਂ ਬੱਚਿਆਂ ਨੂੰ ਕਿੱਡੀ ਵਧੀਆ ਟ੍ਰੇਨਿੰਗ ਦੇ ਰਹੇ, ਮੇਰੇ ਖਿਆਲ ਬੱਚਿਆਂ ਦੇ ਸਰੀਰ ਵੀ ਚੰਗੇ ਫਿੱਟ ਨੇ।
ਹਾਂਜੀ ਹਾਂਜੀ,
ਜਿਹੜੇ ਬੱਚੇ ਅੱਜ ਕੱਲ੍ਹ ਦੇ ਨੌਜਵਾਨ ਨਸ਼ੇ ਵੱਲ ਨੂੰ ਵੱਧ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਕਿ ਉਹ ਉਹ ਵੀ ਇਸ ਤਰ੍ਹਾਂ ਦੇ ਨਸ਼ਿਆਂ ਨੂੰ ਛੱਡ ਕੇ ਇਸ ਤਰ੍ਹਾਂ ਗਰਾਊਂਡਾਂ ਦੇ ਵਿੱਚ ਆਉਣ ਤੇ ਦੁਬਾਰਾ ਫਿਰ ਰੌਣਕਾਂ ਲੱਗਣ?
ਮੈਂ ਇਹੋ ਕਹਿੰਦਾ ਕਿ ਜੀ ਜਿਹਦਾ ਮਾਂ ਪਿਓ ਹੋਣਾ ਜੀ, ਜੋ ਬੱਚਿਆਂ ਨੂੰ ਆਪਾਂ ਸਿਖਾਵਾਂਗੇ ਨਾ, ਉਹੀ ਉਹਨਾਂ ਕਰਨਾ ਜੀ। ਅਤੇ ਮੈਂ ਚਾਹੁੰਦਾ ਕਿ ਜੀ ਮਾਂ ਪਿਓ ਨੂੰ ਇਹ ਅਪੀਲ ਕਰਦਾ ਕਿ ਹਰ ਇੱਕ ਬੱਚੇ ਆਪਦੇ ਨੂੰ ਫੋਨਾਂ ਤੋਂ ਛੱਡੋ, ਉਹਨੂੰ ਛੁਡਾਓ ਅਤੇ ਗਰਾਊਂਡੇ 'ਤੇ ਲਿਆਓ ਹਰ ਇੱਕ ਬੱਚੇ ਨੂੰ, ਅਤੇ ਗਰਾਊਂਡੇ ਆਉਣਗੇ ਅਤੇ ਗਰਾਊਂਡੇ ਆ ਕੇ ਨਾਲੇ ਨਸ਼ਿਆਂ ਤੋਂ ਦੂਰ ਹੋਣਗੇ, ਨਾਲੇ ਆਪਦੀ ਸਿਹਤ ਬਚੀ ਰਹੂਗੀ ਅਤੇ ਆਪਦੇ ਮਾਂ ਪਿਓ ਦਾ ਕੋਈ ਨਾਂ ਰੋਸ਼ਨ ਕਰਨਗੇ। ਠੀਕ ਹੈ ਜੀ, ਮੈਂ ਤੇ
ਸੋ ਇਹ ਸਨ ਭਲਵਾਨ ਜੀ, ਜਿਨ੍ਹਾਂ ਨੇ ਬੜਾ ਵਧੀਆ ਮੈਸੇਜ ਦਿੱਤਾ ਹੈ। ਵੇਖੋ, ਉਹਨਾਂ ਦਾ ਕਹਿਣਾ ਹੈ ਤੇ ਗਰਾਊਂਡਾਂ ਦੇ ਵਿੱਚ ਆਓ, ਆਪਣੀ ਜਿਹੜੀ ਜ਼ਿੰਦਗੀ ਹੈ ਉਹ ਚੰਗੀ ਬਣਾਓ। ਤੇ ਜਿਸ ਤਰ੍ਹਾਂ ਨੇ ਭਲਵਾਨ ਜੀ ਨੇ ਬੜੇ ਬੜੇ ਅ, ਪੁਰਸਕਾਰ ਜਿੱਤੇ ਨੇ, ਅ, ਟਰੈਕਟਰ ਜਿੱਤੇ ਨੇ, ਗੱਡੀਆਂ ਜਿੱਤੀਆਂ ਨੇ, ਉਹ ਵੀ ਜਿੱਤ ਸਕਦੇ ਨੇ ਕਿਉਂਕਿ ਮਿਹਨਤ ਦੀ ਜ਼ਰੂਰਤ ਆ। ਤੇ ਭਲਵਾਨ ਜੀ, ਲਾਸਟ ਵਿੱਚ ਇੱਕ ਹੋਰ ਇੱਕ ਸਵਾਲ ਰਹਿ ਗਿਆ ਹੈ, ਜਿਹੜੇ ਲੋਕ ਅੱਜ ਕੱਲ੍ਹ ਦੇ ਨੌਜਵਾਨ ਮਿਹਨਤ ਨੂੰ ਛੱਡ ਕੇ ਪ੍ਰੋਡਕਟ ਕਰਕੇ ਆਪਣੀ ਜਿਹੜੀ ਸਿਹਤ ਬੋਡੀ ਬਣਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਇਹ ਮਿਹਨਤ ਸਹੀ ਆ ਜਾਂ ਉਹ ਮਿਹਨਤ ਸਹੀ ਹੈ?
ਵੀ ਜਿਹੜੀ ਆਪਾਂ ਦੇਸੀ ਮਿਹਨਤ ਕਰਦੇ ਹਾਂ ਨਹੀਂ, ਘਰ ਦੀ ਖੁਰਾਕ ਖਾ ਕੇ ਮਿਹਨਤ ਕਰਦੇ ਹਾਂ ਜੀ, ਉਹ ਆਪਾਂ ਲਾਈਫ ਟਾਈਮ ਚੱਲਾਂਗੇ। ਜਿਹੜਾ ਕੋਈ ਆਪਾਂ ਸਪਲੀਮੈਂਟ ਲਵਾਂਗੇ ਜਾਂ ਕੋਈ ਗੱਲਬਾਤ ਇਹੋ ਜਿਹੀ ਕਰਾਂਗੇ ਨਾ ਜੀ, ਸਟੀਰੋਇਡ ਲਵਾਂਗੇ ਜਾਂ ਕੋਈ ਗੱਲਬਾਤ, ਉਹ ਆਪਾਂ ਕੁਝ ਸਾਲ, ਇੱਕ ਦੋ ਸਾਲ ਲਈ ਚੱਲਾਂਗੇ। ਅਤੇ ਜਿਹੜਾ ਆਪਾਂ ਦੇਸੀ ਖੁਰਾਕ ਖਾ ਕੇ ਆਪਾਂ ਮਿਹਨਤ ਕਰਾਂਗੇ, ਉਹ ਆਪਾਂ ਲਾਈਫ ਟਾਈਮ ਚੱਲਾਂਗੇ। ਹਾਂਜੀ।
ਸੋ ਇਹ ਸਨ ਭਲਵਾਨ ਜੀ, ਜਿਨ੍ਹਾਂ ਨੇ ਬੜੇ ਵਧੀਆ ਆਪਾਂ ਨੂੰ ਸੁਝਾਅ ਦਿੱਤੇ। ਉਹਨਾਂ ਨੇ ਕਿਹਾ ਕਿ ਚੰਗੀ ਜਿਹੜੀ ਚੀਜ਼ ਅ, ਖਾਓ ਅ, ਖਾਓ ਤੇ ਗਰਾਊਂਡਾਂ ਦੇ ਵਿੱਚ ਆਓ, ਤੇ ਜਿਹੜੀ ਉਹ ਜਿਹੜੀ ਅ, ਗਲਤ ਪ੍ਰੋਡਕਟ ਖਾਣ ਨਾਲ ਜਿਹੜਾ ਬਾਡੀ ਨੂੰ ਬਣਾਉਣਾ, ਉਹ ਬਿਲਕੁਲ ਸਹੀ ਨਹੀਂ ਹੈਗਾ। ਵੀਰ ਆਪਣੇ ਨਾਲ ਜਿਹੜੇ ਉਹਨਾਂ ਦੇ ਨਾਲ ਮਿਹਨਤ ਕਰਦੇ ਨੇ, ਉਹ ਵੀ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਾਂਗੇ ਭਲਵਾਨ ਜੀ ਦੇ ਬਾਰੇ, ਕੀ ਕਹਿਣਾ ਉਹਨਾਂ ਦਾ।
ਆ ਲਿਆ ਕੱਲ੍ਹ ਹੀ ਗੱਲ।
ਕੀ ਨਾਂ ਆਪਣਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਪਿੰਡ ਮੇਰਾ ਭੱਗੂਪੁਰ ਤਾਲ।
ਭੱਗੂਪੁਰ ਤੋਂ ਆ ਰਹੇ ਹੋ ਤੁਸੀਂ। ਇਹ ਕਿੰਨੇ ਚਿਰ ਤੋਂ ਇੱਥੇ ਆ ਰਹੇ ਜੋ ਜਿਹੜੇ ਭਲਵਾਨ ਜੀ ਨੇ?
ਉਹ ਤੇ ਲੱਗ ਉਹ ਕਾਬਲਾ ਤੁਹਾਡੇ ਕੋਲ ਲੱਗ ਤੁਸੀਂ ਭਾਜੀ ਨੂੰ ਆਏ ਨਹੀਂ ਨਹੀਂ ਗੱਲ ਕਰਨੀ ਉਹ ਤਾਂ ਹੋ ਗਿਆ ਲਾਗੇ।
ਮੈਂ ਜੀ ਨਿਊ ਐਡਮਿਸ਼ਨ ਲਈ, ਹਫ਼ਤਾ ਹੋਇਆ ਮੈਨੂੰ। ਮੈਂ ਇੱਥੇ ਰਹਿਣ ਆਇਆ ਬਾਜੂ ਭਲਵਾਨ ਜੀ ਹੁਣਾਂ ਕੋਲ।
ਹੂੰ, ਠੀਕ ਹੈ।
ਸਵੇਰੇ ਵੀ ਗਰਾਊਂਡ ਲੱਗਦੀ ਹੈ, ਮਿਹਨਤ ਲਾਉਂਦੇ ਆ, ਸ਼ਾਮ ਨੂੰ ਵੀ ਮਿਹਨਤ ਲਵਾਉਂਦੇ ਨੇ। ਹਾਂਜੀ
ਦੇਖੋ, ਬਾਜੂ ਭਲਵਾਨ ਜੀ ਬਹੁਤ ਵਧੀਆ ਇਹ ਕਾਰਜ ਕਰ ਰਹੇ ਨੇ। ਤੁਹਾਡਾ ਵੀ ਕੋਈ ਫਰਜ਼ ਬਣਦਾ ਹੈ ਕਿ ਕਈ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹ ਪਿ- ਪਿਛਲੇ ਜਿਹੜੇ ਕੋਚ ਹੁੰਦੇ ਸੀ, ਜਿਹੜੇ ਬੌਸ ਜਿਹਨਾਂ ਨੂੰ ਕਿਹਾ ਜਾਂਦਾ ਸੀ, ਉਸਤਾਦ ਕਿਹਾ ਜਾਂਦਾ, ਉਹਦੀ ਮਾਰ ਸਹਿੰਦੇ ਸੀ। ਅੱਜ ਕੱਲ੍ਹ ਦੇ ਨੌਜਵਾਨ ਤੇ ਉਹਨਾਂ ਨੌਜਵਾਨਾਂ 'ਚ ਬੜਾ ਫਰਕ ਸੀ।
ਹਾਂਜੀ। ਮਾਰ ਵੇਖੋ ਜੀ, ਮਾਰ ਤੇ ਉਸਤਾਦ ਦੀ ਝੱਲਣੀ, ਜਿਹੜਾ ਝੱਲ ਗਿਆ ਉਹ ਕਾਮਯਾਬ ਹੋਊ, ਜਿਹੜਾ ਨਾ ਝੱਲੂਗਾ ਉਹਦੇ ਕਿਸੇ ਕੰਮ ਦਾ ਨਹੀਂ ਪਤਾ ਨਹੀਂ।
ਦੇਖੋ, ਤੁਸੀਂ ਵੀ ਵਧੀਆ ਸਰੀਰ ਬਣਾਇਆ। ਜਿਹੜੇ ਲੋਕ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨਸ਼ਿਆਂ ਵੱਲ ਨੂੰ ਜਾ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂਜੀ। ਮੈਸੇਜ ਇਹ ਹੈ ਵੀ ਆਪਣੀ ਮਿਹਨਤ ਕਰੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਆਪਣੇ ਉਸਤਾਦ ਦਾ ਨਾਂ ਰੋਸ਼ਨ ਕਰੋ, ਅਗਾਂਹ ਵਧੋ, ਆਪਣੇ ਨਸ਼ਿਆਂ ਨੂੰ ਛੱਡੋ ਅਤੇ ਗੇਮਾਂ ਵੱਲ ਧਿਆਨ ਦਿਓ, ਵਧੀਆ ਸਟੱਡੀ ਕਰੋ, ਬਾਹਰ ਆਪਣੇ ਜਾਂਦੇ ਇੱਥੇ ਗੇਮਾਂ ਕਰੋ ਆਪਣੀਆਂ, ਵਧੀਆ ਖਾਓ ਪੀਓ, ਆਪਣੇ ਮਾਂ ਪਿਓ ਦੀ ਇੱਜ਼ਤ ਕਰੋ।
ਸੋ ਇਹ ਸਨ ਵੀਰ ਜਿਨ੍ਹਾਂ ਦਾ ਕਹਿਣਾ ਹੈ ਕਿ ਵਧੀਆ ਜਿਹੜੇ ਤੁਸੀਂ ਗਰਾਊਂਡਾਂ ਦੇ ਵਿੱਚ ਆਓ, ਵਧੀਆ ਆਪਣਾ ਕਾਰਜ ਕਰੋ, ਜਾਂ ਜਿਹੜੇ ਨਸ਼ੇ, ਇਹਨਾਂ ਨਸ਼ਿਆਂ ਨੂੰ ਤਿਆਗ ਕੇ ਆਪਣੀਆਂ ਗਰਾਊਂਡਾਂ ਦੇ ਵਿੱਚ ਆਓ। ਵੀਰ ਆਪਣੇ ਨਾਲ ਇੱਕ ਹੋਰ ਮੌਜੂਦ ਨੇ। ਕੀ ਨਾਮ ਵੀਰ ਜੀ ਆਪਣਾ?
ਰੋਹਨ।
ਰੋਗਨ ਜੀ, ਤੁਸੀਂ ਕਾਫੀ ਪਸੀਨੇ ਪਸੀਨੇ ਹੋ, ਕਿ ਇਹ ਭ- ਭਲਵਾਨ ਜੀ ਵੱਲੋਂ ਜ਼ਿਆਦਾ ਮਿਹਨਤ ਕਰਾਈ ਜਾ ਰਹੀ ਤੁਹਾਨੂੰ?
ਹਾਂਜੀ ਹਾਂਜੀ, ਬਾਜੂ ਭਲਵਾਨ ਆਪਣਾ ਉਸਤਾਦ ਵੀ ਹੈ।
ਅੱਛਾ ਜੀ,
ਹਾਂਜੀ, ਤੇ ਮਿਹਨਤ ਵੀ ਤੜਕੇ ਬਾਜੂ ਭਲਵਾਨ ਨਾਲ, ਸ਼ਾਮੀ ਵੀ।
ਠੀਕ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਭਲਵਾਨ ਜੀ ਬਾਰੇ? ਭਲਵਾਨ ਜਿਵੇਂ ਭਲਵਾਨ ਜੀ ਤੁਹਾਨੂੰ ਵਧੀਆ ਕੋਚਿੰਗ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਮਿਹਨਤ, ਤੜਕੇ ਪੰਜ ਵਜੇ ਜਾਈਦਾ ਭਲਵਾਨ ਦੇ ਨਾਲ ਸ਼ਾਮੀ।
ਹੂੰ ਹੂੰ,
ਹਾਂਜੀ, ਵਧੀਆ ਕੋਚਿੰਗ ਦਿੰਦੇ ਬਾਜੂ ਭਲਵਾਨ ਆਪਣੇ ਉਸਤਾਦ ਵੀ।
ਠੀਕ ਹੈ। ਜਿਹੜੇ ਨੌਜਵਾਨ ਅੱਜ ਕੱਲ੍ਹ ਵੀ ਨਸ਼ੇ ਵੱਲ ਨੂੰ ਫਿਰ ਰਹੇ ਨੇ, ਲੁੰਡ ਅਹ ਲੁੰਡ ਮੰਡੀ ਦੇ ਵਿੱਚ, ਜਾਣੀ ਕਿ ਗੁੰਡਾਗਰਦੀ ਵਿੱਚ ਪੈਰ ਰੱਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਆਪਣੇ ਨਸ਼ੇ ਨੁਸ਼ੇ ਛੱਡ ਕੇ ਮਤਲਬ ਤੇ ਗਰਾਊਂਡ 'ਚ ਮਿਹਨਤ ਲਾਓ, ਆਪਦੀ ਸਰੀਰ ਬਣਾਓ ਵਧੀਆ। ਹਾਂਜੀ।
ਸੋ ਇਹ ਸਨ ਵੀਰ ਮੌਜੂਦ ਆਪਣੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਛੱਡ ਕੇ ਗਰਾਊਂਡਾਂ ਵਿੱਚ ਆਓ। ਤੁਸੀਂ ਦੇਖ ਰਹੇ ਹੋ ਦਾ summer News, ਪੱਟੀ ਤੋਂ ਅਮਰ ਗੌਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।